ਗੁਰੂ ਨਾਨਕ ਸਾਹਿਬ ਜੀ ਨੇ ਸਭ ਤੋਂ ਵੱਧ ਪ੍ਰਚਾਰ ਦੌਰੇ ਕੀਤੇ ਜੀ। ਆਪਣੇ ਜੀਵਨ ਕਾਲ 'ਚ ਸਭ ਤੋਂ ਵੱਧ ਮਹਾਰਾਜ ਨੇ ਪ੍ਰਚਾਰ ਦੌਰੇ ਕੀਤੇ। ਉਹਨਾਂ ਤੋਂ ਬਾਅਦ ਜੇ ਕਿਸੇ ਹੋਰ ਗੁਰੂ ਵਿਅਕਤੀ ਨੇ ਪ੍ਰਚਾਰ ਦੌਰੇ ਕੀਤੇ ਤੇ ਉਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਸਨ। ਜਦੋਂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਪ੍ਰਚਾਰ ਦੌਰਿਆਂ ਤੇ ਤੁਰੇ, ਤਿੰਨ ਗ੍ਰਿਫਤਾਰੀਆਂ ਹੋਈਆਂ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ, ਤਿੰਨ ਤਿੰਨ ਗ੍ਰਿਫਤਾਰੀਆਂ ਹੋਈਆਂ। ਉਹਨਾਂ ਨੂੰ ਸੋਲਾਂ ਸੌ ਚੌਂਹਠ ਵਿੱਚ ਗੁਰਿਆਈ ਦੀ ਬਖਸ਼ਿਸ਼ ਪ੍ਰਾਪਤ ਹੁੰਦੀ ਹੈ, ਚੌਂਹਠ ਵਿੱਚ। ਪੈਂਹਠ ਵਿੱਚ ਪਹਿਲੀ ਗ੍ਰਿਫਤਾਰੀ ਹੋ ਜਾਂਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਸੱਤਰ ਵਿੱਚ ਦੂਜੀ ਹੁੰਦੀ ਹੈ, ਪਝੱਤਰ ਵਿੱਚ ਤੀਜੀ ਹੁੰਦੀ ਹੈ। ਤੀਜੀ ਵੇਲੇ ਸ਼ਹਾਦਤ ਦਾ ਜਾਮ ਪੀਂਦੇ। ਦੋ ਗ੍ਰਿਫਤਾਰੀਆਂ ਪਹਿਲਾਂ ਹੋਈਆਂ ਮਹਾਰਾਜ ਦੀਆਂ। ਕਿਉਂ ਹੋਈਆਂ ਗ੍ਰਿਫਤਾਰੀਆਂ? ਉਹ ਤੇ ਕਿਸੇ ਨੂੰ ਕੁਝ ਕਹਿੰਦੇ ਨਹੀਂ ਸੀ, ਕਿਸੇ ਦੀ ਜ਼ਮੀਨ ਨਹੀਂ ਮੱਲੀ। ਇਹਦਾ ਮਤਲਬ ਸੱਚ ਦਾ ਗਲਾ ਸ਼ੁਰੂ ਤੋਂ ਘੋਟਣ ਦੀ ਕੋਸ਼ਿਸ਼ ਕੀਤੀ ਗਈ ਹੈ, ਸੱਚ ਨੂੰ ਦਬਾਉਣ ਦੀ ਸ਼ੁਰੂ ਤੋਂ, ਉੱਚੀ ਬੋਲਿਓ, ਕੋਸ਼ਿਸ਼ ਕੀਤੀ ਗਈ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ, ਜਿਹਨੂੰ ਅਸੀਂ ਅੱਜ ਅਨੰਦਪੁਰ ਸਾਹਿਬ ਕਹਿੰਦੇ, ਪਹਿਲਾਂ ਚੱਕ ਨਾਨਕੀ ਦਾ ਨਾਮ ਸੀ। ਇਹਦਾ ਨਾਮ ਪਹਿਲਾਂ ਸੀ ਚੱਕ ਨਾਨਕੀ, ਚੱਕ ਨਾਨਕੀ। ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਮਾਤਾ ਜੀ ਦੇ ਨਾਮ ਤੇ ਇਹ ਇਹ ਨਗਰ ਵਸਾਇਆ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਾਦੀ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਮਹਿਲ। ਜਦੋਂ ਅਸੀਂ ਮਾਤਾ ਨਾਨਕੀ ਕਵਾਂਗੇ ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਦਾਦੀ ਜੀ ਦੀ ਗੱਲ ਹੋਏਗੀ, ਜਦੋਂ ਬੇਬੇ ਨਾਨਕੀ ਕਵਾਂਗੇ ਉਦੋਂ ਗੁਰੂ ਨਾਨਕ ਸਾਹਿਬ ਜੀ ਦੀ ਭੈਣ ਦੀ ਗੱਲ ਹੋਏਗੀ। ਬੇਬੇ ਤੇ ਮਾਤਾ ਦੋ ਸ਼ਬਦ ਵੱਖਰੇ ਵੱਖਰੇ। ਗੁਰੂ ਤੇ ਗੁਰੂ ਗੋ ਤੇਗ ਬਹਾਦਰ ਮਹਾਰਾਜ, ਧਿਆਨ ਨਾਲ ਸੁਣਿਓ ਇਸ ਘਟਨਾ ਨੂੰ, ਗੁਰੂ ਗੁਰੂ ਸਾਹਿਬ ਕਿੱਦਾਂ ਮਨੁੱਖਤਾ ਨਾਲ ਪਿਆਰ ਕਰਦੇ ਸੀ। ਐ ਸੁਰਤ ਟਿਕਾ ਕੇ ਬੈਠੋ, ਇੱਧਰ ਉੱਧਰ ਨਹੀਂ। ਜਦੋਂ ਇੱਧਰ ਉੱਧਰ ਧਿਆਨ ਜਾਂਦਾ ਨਾ ਫਿਰ ਗੱਲ ਉਖੜ ਜਾਂਦੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਚੱਕ ਨਾਨਕੀ ਚੋਂ ਤੁਰੇ, ਪਿੰਡਾਂ ਵਿੱਚ ਇੱਦਾਂ ਸਮਾਗਮ ਕਰਦੇ ਗਏ, ਸੰਗਤਾਂ ਨੂੰ ਮਿਲਦੇ ਗਏ। ਸਮਾਓ ਪਿੰਡ ਦੇ ਬਾਹਰ, ਜ਼ਿਲ੍ਹਾ ਮਾਨਸੇ ਦੇ ਵਿੱਚ ਜਿਹੜਾ ਸਮਾਓ ਪਿੰਡ ਹੈ, ਉਸ ਪਿੰਡ ਦੇ ਬਾਹਰ-ਬਾਹਰ ਮਹਾਰਾਜ ਜਾ ਕੇ ਆਪਣਾ ਇੱਦਾਂ ਆਸਣ ਲਾਇਆ। ਸੰਗਤਾਂ ਦੂਰਾਂ ਦੂਰਾਂ ਤੋਂ ਮਿਲਣ ਆ ਰਹੀਆਂ। ਉਸ ਪਿੰਡ ਦਾ ਇੱਕ ਕਿਸਾਨ ਆਪਣੇ ਖੇਤਾਂ 'ਚ ਕੰਮ ਕਰ ਰਿਹਾ, ਉਹਦੀ ਘਰਵਾਲੀ ਉਹਦੇ ਵਾਸਤੇ ਰੋਟੀ ਲੈ ਕੇ ਗਈ ਤੇ ਆਪਣੀ ਘਰਵਾਲੀ ਨੂੰ ਪੁੱਛਦਾ, ਭਾਗਾਂ ਵਾਲੀਏ, ਅੱਜ ਆਪਣੇ ਪਿੰਡ ਦੇ ਬਾਹਰ-ਬਾਹਰ ਇਕੱਠ ਬੜਾ ਹੈ, ਕੀ ਗੱਲ ਹੈ, ਕੋਈ ਰਾਜਾ ਆਇਆ ਹੈ? ਤੇ ਉਹਦੀ ਘਰਵਾਲੀ ਕਹਿੰਦੀ, ਮੈਂ ਪਿੰਡ ਦੀਆਂ ਬੀਬੀਆਂ ਕੋਲੋਂ ਸੁਣਿਆ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਾਰਸ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਪਿੰਡ ਦੇ ਬਾਹਰ-ਬਾਹਰ ਆਏ ਹੋਏ ਨੇ। ਦੋ ਮਿੰਟ ਸੋਚ ਕੇ ਵੇਖਿਓ, ਇਸ ਇਸ ਸਮੇਂ ਨੂੰ ਮੰਨਣ ਦੀ ਕੋਸ਼ਿਸ਼ ਕਰਕੇ ਵੇਖੋ। ਪਿੰਡ ਦਾ ਕਿਸਾਨ ਆਂਦਾ, ਅੱਛਾ ਭਾਗਾਂ ਵਾਲੀ ਇਹ ਗੱਲ ਪੱਕੀ ਹੈ? ਕਹਿੰਦਾ ਕਹਿੰਦਾ ਫਿਰ ਆਪਾਂ ਚੱਲੀਏ ਮਹਾਰਾਜ ਨੂੰ ਮਿਲਣ ਵਾਸਤੇ, ਦਰਸ਼ਨ ਕਰਨ ਚੱਲੀਏ। ਕੰਪੈਰੀਜ਼ਨ ਆਪ ਕਰ ਲਿਓ ਹੁਣ ਤੁਸੀਂ, ਦੇਸ਼ਾਂ 'ਚ ਵਿਦੇਸ਼ਾਂ 'ਚ ਬੈਠੇ ਅਜੋਕੇ ਦੇਹਧਾਰੀਆਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਖਸੀਅਤ ਨਾਲ ਕੰਪੈਰੀਜ਼ਨ ਘਰਾਂ 'ਚ ਬੈਠੇ ਕਰ ਲਿਓ, ਤੁਲਨਾ ਆਪੇ ਕਰ ਲਿਓ ਵੀ ਕਿੱਥੇ ਉਹ ਸੋਚ ਤੇ ਕਿੱਥੇ ਅੱਜ ਦਿਆਂ ਦੀ ਸੋਚ। ਕੋਲੋਂ ਕੁਝ ਨਹੀਂ ਕਵਾਂਗਾ ਮੈਂ। ਸਮਾਓ ਪਿੰਡ ਵਿੱਚ ਅੱਜ ਵੀ ਉਸ ਕਿਸਾਨ ਦੇ ਨਾਂ ਤੇ ਗੁਰਦੁਆਰਾ ਬਣਿਆ ਹੋਇਆ ਹੈ।
ਕਿਸਾਨ ਕਹਿੰਦਾ ਭਾਗਾਂ ਵਾਲੀਏ ਆਪਾਂ ਚੱਲੀਏ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਸ਼ਨ ਕਰਨ। ਉਹ ਕਹਿੰਦੀ ਆਪਣੇ ਤੇ ਕੱਪੜੇ ਲਿ- ਤੁਹਾਡੇ ਤੇ ਕੱਪੜੇ ਲਿਬੜੇ ਹੋਏ ਆ। ਹੁਣ ਬੰਦਾ ਤੁਸੀਂ ਦੱਸਿਓ ਜੀ, ਜਦੋਂ ਬੰਦਾ ਖੇਤਾਂ 'ਚ ਕੰਮ ਕਰਦਾ ਉਹਦੇ ਕੱਪੜੇ ਕਿੱਦਾਂ ਦੇ ਹੁੰਦੇ ਭਲਾ? ਉੱਚੀ ਬੋਲ ਕੇ ਦੱਸਿਓ ਜੀ। ਮੰਨ ਲਓ ਕਿਸੇ ਬੰਦੇ ਨੇ ਖੇਤਾਂ 'ਚੋਂ, ਹੁਣ ਮੰਨ ਲਓ ਇੱਥੇ ਤੁਸੀਂ ਸਮਾਗਮ 'ਚ ਆਏ ਜੇ, ਖੇਤਾਂ 'ਚੋਂ ਸਿੱਧਾ ਆਉਣਾ ਤੇ ਇੱਕ ਘਰੋਂ ਤਿਆਰ ਹੋ ਕੇ ਇਸ਼ਨਾਨ ਪਾਣੀ ਕਰਕੇ ਕੱਪੜੇ ਪਾ ਕੇ ਆਉਣਾ, ਦੋਵਾਂ 'ਚ ਫਰਕ ਹੈ ਨਾ। ਉਹ ਕਹਿੰਦਾ ਭਾਗਾਂ ਵਾਲੀਏ ਆਪਾਂ ਚੱਲੀਏ। ਕਹਿੰਦੀ ਤੁਸੀਂ ਆਪਣੇ ਕੱਪੜੇ ਵੇਖੋ, ਕੀ ਲੈ ਕੇ ਜਾਓਗੇ? ਮੈਂ ਸੁਣਿਆ ਗੁਰੂ ਵਾਸਤੇ ਕੁਝ ਨਾ ਕੁਝ ਲੈ ਕੇ ਜਾਈਦਾ। ਕਹਿੰਦਾ ਭਾਗਾਂ ਵਾਲੀਏ ਵਾਹਿਗੁਰੂ ਮੈਨੂੰ ਭੁੱਖ ਲੱਗੀ ਹੈ, ਤੂੰ ਮੇਰੇ ਲਈ ਰੋਟੀ ਲੈ ਕੇ ਆਈ ਹੈ, ਆ ਪ੍ਰਸ਼ਾਦੇ ਮਹਾਰਾਜ ਵਾਸਤੇ ਲੈ ਚੱਲਦੇ ਹਾਂ। ਹੁਣ ਭੁੱਖ ਲੱਗੀ ਹੋਵੇ, ਤੁਹਾਡੇ ਕੋਲ ਖਾਣ ਲਈ ਦੋ ਤਿੰਨ ਪ੍ਰਸ਼ਾਦੇ ਹੋਣ ਤੇ ਭੁੱਖ ਲੱਗੀ ਹੋਵੇ ਤੇ ਉਹ ਪ੍ਰਸ਼ਾਦਾ ਤੁਸੀਂ ਕਿਸੇ ਨੂੰ ਭੇਟ ਲੈ ਕੇ ਤੁਰ ਪਓ, ਇਸ ਤੋਂ ਵਧੀਆ ਭੇਟਾ ਕੋਈ ਹੋਰ ਹੋ ਸਕਦੀ? ਬੋਲ ਕੇ ਦੱਸਿਓ। ਆਟਾ ਖਰਾਬ ਹੋ ਰਿਹਾ ਹੋਵੇ, ਰੋਟੀਆਂ ਨੂੰ ਉੱਲੀ ਲੱਗ ਰਹੀ ਹੋਵੇ, ਫਰੂਟ ਗਲ ਰਿਹਾ ਹੋਵੇ ਤਾਂ ਬੰਦਾ ਕਹੇ ਕੋਈ ਨਹੀਂ ਪਾ ਦੇ, ਉੱਦਾਂ ਵੀ ਸੁੱਟਣਾ ਹੀ ਹੈ। ਅਣਹੋਂਦਾ ਆਪ ਵੰਡਾਏ। ਤੇਰਾ ਹੱਥ ਤੰਗ ਹੋਵੇ ਕਦੀ ਉਦੋਂ ਉਦੋਂ ਮਦਦ ਕਰਕੇ ਵੇਖ, ਪਰਖ ਤੇ ਉਦੋਂ ਹੋਣੀ ਹੈ ਜਦੋਂ ਪਹਿਲਾਂ ਤੇਰੇ ਕੋਲ ਵਾਧੂ ਆ। ਅਣਹੋਂਦਾ ਆਪ ਵੰਡਾਏ, ਹੈ ਨਹੀਂ ਤੇਰੇ ਕੋਲ, ਪ੍ਰਸ਼ਾਦੇ ਦੋ ਹੀ ਆ, ਭੁੱਖ ਲੱਗੀ ਹੋਈ ਆ, ਉਹ ਚੋਂ ਵੰਡ ਕੇ ਵੇਖ, ਸਵਾਦ ਆਊਗਾ, ਪਰਖ ਤੇ ਤੇਰੀ ਉਦੋਂ ਹੋਣੀ ਆ ਨਾ। ਕਹਿੰਦੀ ਠੀਕ ਹੈ ਜੀ। ਕਹਿੰਦਾ ਮੈਂ ਪ੍ਰਸ਼ਾਦਾ ਨਹੀਂ ਛਕਦਾ, ਆਪਾਂ ਲੈ ਕੇ ਚੱਲਦੇ ਹਾਂ। ਤੇ ਨਾਲੇ ਮੈਂ ਸੁਣਿਆ ਵਾਂ ਗੁਰੂ ਤੇਗ ਬਹਾ- ਉਹ ਸਿੱਖ ਨਹੀਂ ਸੀ ਹੈਗਾ, ਉਹ ਕਿਸਾਨ ਸਿੱਖ ਨਹੀਂ ਸੀ, ਸਿੱਖ ਬਾਅਦ ਚ ਬਣਦਾ ਉਹ, ਕਿਉਂਕਿ ਜਦੋਂ ਆ ਮਹਾਰਾਜ ਇਲਾਕਿਆਂ 'ਚ ਗਏ ਨੇ, ਇਹ ਇਹ ਸੀ ਉਹ ਲੋਕ ਜਿਨ੍ਹਾਂ ਨੇ ਦਰਾ ਖੈਬਰ ਦੇ ਰਾਹ ਬੰਦ ਕੀਤੇ ਸੀ, ਇਹ ਸੀ ਉਹ ਲੋਕ ਜਿਹੜੇ ਵੱਡੀਆਂ ਵੱਡੀਆਂ ਚਟਾਨਾਂ ਨਾਲ ਟਕਰਾ ਗਏ, ਕਿਉਂਕਿ ਪਾਤਸ਼ਾਹ ਆਮ ਲੋਕਾਂ ਦੇ ਹੱਕਾਂ 'ਚ ਖੜਨ ਵਾਸਤੇ ਆਏ ਸੀ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਤਗੜੇ ਦੇ ਘਰ ਤੇ ਸਾਰੇ ਜਾਂਦੇ ਆ। ਤੁਸੀਂ ਕਦੀ ਕਿਸੇ ਬਾਬੇ ਨੂੰ ਵੇਖਿਆ ਬਹੁਤ ਕੋਈ ਝੁੱਗੀ ਝੌਂਪੜੀ ਵਾਲਾ ਹੋਵੇ, ਮਾਤੜ ਜਿਹਾ ਹੋਵੇ, ਉਹਦੇ ਘਰ ਜਾਂਦਾ ਵੇਖਿਆ ਕਦੀ? ਬੋਲ ਕੇ ਦੱਸਿਓ ਜੀ। ਉਹਨਾਂ 'ਚ ਬੈਠਿਆਂ ਪੰਗਤ 'ਚ ਪ੍ਰਸ਼ਾਦਾ ਛਕਦਿਆਂ ਵੇਖਿਆ ਹੋਵੇ ਕਦੀ? ਜਿਨ੍ਹਾਂ ਦੇ ਤੌਲੀਏ ਮਹਿੰਗੇ ਬ੍ਰਾਂਡਡ ਤੌਲੀਏ ਗੱਡੀਆਂ ਦੇ ਵਿੱਚ ਲਿਆ ਕੇ ਪਹਿਲਾਂ ਚਾਦਰਾਂ ਚਿੱਟੀਆਂ ਵਿਛਾਉਣੀਆਂ, ਅਗਲਿਆਂ ਨੂੰ ਇਹ ਅਹਿਸਾਸ ਕਰਾਉਣਾ ਤੁਸੀਂ ਤੇ ਉੱਦਾਂ ਹੀ ਸੀਟ ਤੇ ਬਹਿੰਦੇ ਹੋ, ਬਾਬਾ ਜੀ ਵਾਸਤੇ ਵੱਖਰੀ ਚਾਦਰ ਲਿਆਓ। ਸੋਫੇ ਤੇ ਲਿਆ ਕੇ ਪਹਿਲਾਂ ਕੱਪੜਾ ਵਿਛਾਉਣਾ, ਮਹਿਸੂਸ ਕਰਾਉਣਾ ਵੀ ਤੁਸੀਂ ਤੇ ਸ਼ਡਿਊਲ ਕਾਸਟ ਹੋ। ਉਹੋ ਜਿਹੇ ਪਰਿਵਾਰ ਵਾਲੇ ਜਿਹੜੇ ਇਹੋ ਜਿਹੇ ਪਖੰਡੀਆਂ ਮਗਰ ਤੁਰੇ ਫਿਰਦੇ ਨੇ, ਮੇਰੇ ਮਗਰ ਝੰਡਾ ਚੱਕੀ ਫਿਰਦੇ ਵੀ ਇਹਨੂੰ ਮਾਰਨਾ ਹੈ।
ਕਿਸਾਨ ਕਹਿੰਦਾ ਠੀਕ ਹੈ ਭਾਗਾਂ ਵਾਲੀ, ਆਪਾਂ ਚੱਲਦੇ ਹਾਂ। ਹੁਣ ਆ ਇਹ ਨਾ ਕਹਿ ਦਿਓ ਸਾਖੀ ਕੋਲੋਂ ਬਣਾ ਗਿਆ ਮੈਂ, ਇਹ ਸਾਖੀ ਕਿਸੇ ਨੇ ਸੁਣਾਈ ਨਹੀਂ, ਕਿਉਂਕਿ ਇਹਦੇ ਨਾਲ ਪਖੰਡੀ ਬਾਬੇ ਨੰਗੇ ਹੁੰਦੇ ਆ ਵੀ ਕਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਖਸੀਅਤ ਤੇ ਕਿੱਥੇ ਅੱਜ ਦੇ ਅਜੋਕੀ ਪਖੰਡੇ ਜਿਹੜੇ ਮਾਤੜ ਨੂੰ ਬੁਲਾ ਕੇ ਵੀ ਰਾਜੀ ਨਹੀਂ। ਤੁਰ ਪਏ ਦੋਵੇਂ ਪਤੀ ਪਤਨੀ, ਮਾੜਾ ਮੋਟ ਹੈਗਾ ਸੀ ਪਾਣੀ, ਹੱਥ ਹੁੱਥ ਸਾਫ਼ ਕਰ ਲਿਆ, ਪਰ ਕੱਪੜੇ ਤਾਂ ਉਹੀ ਰਹਿਣੇ ਸੀ ਨਾ ਖੇਤਾਂ 'ਚ ਕੰਮ ਕਰਨ ਵਾਲੇ। ਗੁਰੂ ਤੇਗ ਬਹਾਦਰ ਸਾਹਿਬ ਬੈਠੇ ਨੇ, ਦੋ ਪਹਿਰੇਦਾਰ, ਕਿਉਂਕਿ ਉਦੋਂ ਇੱਦਾਂ ਹੁੰਦਾ ਸੀ ਮਾੜਾ ਮੋਟ ਕੋਈ ਤੰਬੂ ਤੰਬੂ ਲਾ ਲਿਆ ਜਾਂਦਾ ਸੀ ਜਿੱਥੇ ਮਹਾਰਾਜ ਬੈਠਦੇ ਸੀ। ਦੋ ਪਹਿਰੇਦਾਰ ਖਲੋਤੇ ਨੇ, ਸੰਗਤ ਅੰਦਰ ਆ ਰਹੀ ਆ। ਘੜੰਮ ਚੌਧਰੀ ਉਦੋਂ ਵੀ ਹੈਗੇ ਸੀ। ਘੜੰਮ ਚੌਧਰੀ ਉੱਚੀ ਬੋਲ ਕੇ ਦੱਸਿਓ, ਉਦੋਂ ਵੀ ਹੈਗੇ ਸੀ, ਇਹ ਸ਼ੁਰੂ ਤੋਂ ਚੱਲਦੇ ਆਏ। ਹੁਣ ਵੇਖ ਲਓ, ਮੈਂ ਘੜੰਮ ਚੌਧਰੀ ਕਹਿ ਕੇ ਜਾਂਦੇ, ਇਹ 'ਚ ਵੀ ਗੁੱਸਾ ਕਰਨਾ ਕਰੀ ਜਾਣ, ਮੈਂ ਕਿਹੜਾ ਐਮ ਐਲ ਏ ਖਲੋਣਾ ਵੀ ਵੋਟ ਨਾ ਪਾਓਗੇ ਕਿਸੇ ਨੂੰ। ਹਾਂਜੀ ਵਾਹਿਗੁਰੂ। ਚਲੋ ਉਹ ਉਹਨਾਂ ਦੇ ਕੱਪੜੇ ਵੇਖ ਕੇ ਅੰਦਰ ਨਾ ਆਉਣ ਦੇਣ ਉਹਨਾਂ ਨੂੰ, ਤੇ ਮਹਾਰਾਜ ਦੀ ਨਿਗਾਹ ਪੈ ਗਈ ਵੀ ਆਓ ਅੰਦਰ ਆਉਣਾ ਚਾਹੁੰਦੇ ਆ, ਇਹ ਅੰਦਰ ਨਹੀਂ ਆਉਣ ਦੇ ਰਹੇ। ਗੁਰੂ ਤੇਗ ਬਹਾਦਰ ਸਾਹਿਬ ਨੇ ਸੇਵਾਦਾਰ ਨੂੰ ਭੇਜਿਆ, ਕਹਿੰਦੇ ਉਹਨਾਂ ਨੂੰ ਅੰਦਰ ਆਉਣ ਦਿਓ। ਉਹ ਪਤੀ ਪਤਨੀ ਆਏ, ਮਹਾਰਾਜ ਨੇ ਪੁੱਛਿਆ ਹਾਂਜੀ ਕਿੱਥੋਂ ਆਏ ਤੁਸੀਂ, ਕੌਣ? ਕਹਿੰਦੇ ਮਹਾਰਾਜ ਇਸ ਪਿੰਡ ਦਾ ਹੀ ਮੈਂ ਕਿਸਾਨ ਹਾਂ, ਆਪਣੇ ਖੇਤਾਂ 'ਚ ਕੰਮ ਕਰ ਰਿਹਾ ਸੀ, ਮੇਰੀ ਪਤਨੀ ਮੇਰੇ ਲਈ ਪ੍ਰਸ਼ਾਦਾ ਲੈ ਕੇ ਆਈ, ਮੈਨੂੰ ਉਹਨੇ ਦੱਸਿਆ ਕਿ ਗੁਰੂ ਤੇਗ ਬਹਾਦਰ ਮਹਾਰਾਜ ਆਏ ਨੇ, ਤੇ ਮੈਂ ਆਪਣੀ ਪਤਨੀ ਨੂੰ ਕਹਿ ਰਿਹਾ ਸੀ ਆਪਾਂ ਫਿਰ ਮਹਾਰਾਜ ਮਿਲਣ ਚੱਲੀਏ, ਉਹਨਾਂ ਦੇ ਦਰਸ਼ਨ ਕਰਨ ਚੱਲੀਏ। ਤੇ ਮੇਰੀ ਪਤਨੀ ਕਹਿੰਦੀ ਆਪਣੇ ਕੋਲ ਤੇ ਭੇਟਾ ਕੋਈ ਨਹੀਂ ਹੈਗੀ, ਆਪਾਂ ਤੇ ਗਰੀਬ ਹਾਂ। ਮਹਾਰਾਜ ਮੈਨੂੰ ਭੁੱਖ ਲੱਗੀ ਸੀ, ਇਹ ਪ੍ਰਸ਼ਾਦਾ ਮੇਰੇ ਲਈ ਸੀ, ਮੈਂ ਛਕਣਾ ਸੀ, ਮੈਂ ਇਹ ਲੈ ਕੇ ਕੰਬਦੇ ਹੱਥਾਂ ਨਾਲ ਇੱਦਾਂ, ਇਤਿਹਾਸ 'ਚ ਲਿਖਿਆ ਵੀ ਕੰਬਦੇ ਹੱਥਾਂ ਨਾਲ ਮਹਾਰਾਜ ਨੂੰ, ਮਹਾਰਾਜ ਨੇ ਉਹਦੇ ਕੰਬਦੇ ਹੱਥ ਫੜ ਲਏ ਇੱਦਾਂ। ਉਹਨੂੰ ਆਸ ਨਹੀਂ ਸੀ ਨਾ ਵੀ ਮੈਨੂੰ ਕੋਈ ਹੱਥ ਲਾਊਗਾ, ਉਹ ਤੇ ਕੰਬ ਰਿਹਾ ਸੀ ਵੀ ਪਤਾ ਨਹੀਂ ਜੇ ਨਾ ਫੜਿਆ ਤੇ ਮੈਂ ਕਿੱਧਰ ਜਾਊਂਗਾ। ਤੁਸੀਂ ਕਿਸੇ ਨੂੰ ਚੀਜ਼ ਦਿਓ ਤਾਂ ਅਗਲਾ ਫੜੇ ਨਾ, ਇਨਸਲਟ ਹੁੰਦੀ ਨਾ ਵੀ ਮੈਂ ਫੜੂੰਗਾ। ਮਹਾਰਾਜ ਨੇ ਉਹਦੇ ਕੰਬਦੇ ਹੱਥ ਫੜ ਲਏ ਇੱਦਾਂ, ਹੱਥਾਂ 'ਚ ਪ੍ਰਸ਼ਾਦਾ ਲਿਆ, ਸਿੱਖਾਂ ਨੂੰ ਕਿਹਾ, ਪਹਿਲਾਂ ਆਪ ਛਕਿਆ ਮਹਾਰਾਜ ਨੇ, ਕਹਿੰਦੇ ਵੀ ਮੈਂ ਵੀ ਛਕਾਂਗਾ, ਇਹ ਪ੍ਰਸ਼ਾਦ ਆਪਾਂ ਸਾਰਿਆਂ ਛਕਣਾ, ਰਲ ਕੇ ਛਕਣਾ ਆਪਾਂ। ਉਹਨੂੰ ਵੀ ਕਿਸਾਨ ਨੂੰ ਵੀ ਸਿਖਾਇਆ। ਜਦੋਂ ਉਹਨੂੰ ਛਕਾਇਆ ਨਾ, ਅੰਦਰੋਂ ਹੋ ਗਿਆ ਗੁਰੂ ਦਾ ਅੰਦਰੋਂ। ਕਹਿੰਦਾ ਗੁਰੂ ਮੈਨੂੰ ਪਤਾ ਤੁਸੀਂ ਸਾਨੂੰ ਦੱਬੇ ਕੁਚਲੇ ਲੋਕਾਂ ਨੂੰ ਸਾਡਾ ਹੱਕ ਦਿਵਾਉਣ ਲਈ ਥਾਂ ਥਾਂ ਤੇ ਤੁਰੇ ਫਿਰਦੇ ਹੋ, ਤੁਸੀਂ ਰਾਜਿਆਂ ਨਾਲ ਉਸ ਵਕਤ ਦੇ ਸਮੇਂ ਦੀਆਂ ਹਕੂਮਤਾਂ ਨਾਲ ਟੱਕਰ ਲੈ, ਮਹਾਰਾਜ ਲੋੜ ਪਈ ਨਾ ਇਸ ਲਹਿਰ ਵਿੱਚ ਯੋਗਦਾਨ ਪਾਉਣ ਦੀ ਤੇ ਆਪਣੀ ਜਿੰਦ ਵੀ ਵਾਰ ਦਿਆਂਗਾ ਮਹਾਰਾਜ ਤੁਹਾਡੇ ਤੋਂ।
ਉਸ ਕਿਸਾਨ ਦੀ ਮਿਲਣੀ ਤੋਂ ਬਾਅਦ ਉਹ ਕਿਸਾਨ ਸਿੱਖ ਬਣਿਆ, ਇਲਾਕੇ ਦਾ ਪ੍ਰਚਾਰ ਸੈਂਟਰ ਬਣਿਆ। ਮਾਨਸਾ ਜ਼ਿਲ੍ਹੇ 'ਚ ਪਿੰਡ ਸਮਾਓ 'ਚ ਉਸ ਕਿਸਾਨ ਦੇ ਨਾਂ ਤੇ ਮੌਜੂਦਾ ਗੁਰਦੁਆਰਾ ਵੀ ਹੈਗਾ ਹੈ। ਤਗੜੇ ਬੰਦੇ ਤੇ ਉਸ ਵੇਲੇ ਵੀ ਬਹੁਤ ਹੋਣੇ ਨੇ ਜਿਨ੍ਹਾਂ ਨੂੰ ਆਪਣੀ ਚੌਧਰ ਦਾ ਹੰਕਾਰ ਹੋਣਾ ਹੈ। ਕੋਈ ਪੁੱਛਦਾ ਜੀ ਉਹਨਾਂ ਨੂੰ? ਉਹ ਬੋਲੋ ਗੁਰੂ ਕੇ ਪਿਆਰਿਓ, ਪੁੱਛਦਾ? ਪਰ ਉਸ ਕਿਸਾਨ ਦੀ ਅੱਜ ਵੀ ਇਹ ਸੀ, ਬਸ ਸਮੇਂ ਦੀਆਂ ਹਕੂਮਤਾਂ ਨੂੰ, ਸਰਕਾਰਾਂ ਨੂੰ, ਰਜਵਾੜਿਆਂ ਨੂੰ, ਰਾਜਿਆਂ ਨੂੰ ਇਹ ਨਹੀਂ ਸੀ ਪਸੰਦ ਕਿ ਮਹਾਰਾਜ ਮਾਤੜ ਲੋਕਾਂ ਦੇ ਹੱਕ ਵਿੱਚ ਕਿਉਂ ਖਲੋਂਦੇ ਨੇ। ਅੱਜ ਵੀ ਪੋਲੀਟੀਕਲ ਬੰਦਾ ਪੰਜਾਬ 'ਚ ਕਾਂਗਰਸ ਦੀ ਇਲੈਕਸ਼ਨ ਹੋਵੇ, ਕਾਂਗਰਸੀ ਹੋਵੇ, ਅਕਾਲੀ ਹੋਵੇ, ਬੀਜੇਪੀ ਵਾਲਾ ਹੋਵੇ, ਝਾੜੂ ਵਾਲਾ ਹੋਵੇ, ਵੋਟਾਂ ਵੇਲੇ ਮਾਤੜ ਦੇ ਘਰ ਜਾ ਕੇ ਰੋਟੀ ਖਾਂਦੇ ਆ। ਜਦੋਂ ਵੋਟ ਵੋਟ ਦਾ ਸਮਾਂ ਆਉਂਦਾ ਨਾ, ਉਦੋਂ ਟਿਊਬਵੈੱਲ ਤੇ ਜਾ ਕੇ ਬਹਿਣਗੇ, ਉਦੋਂ ਅਗਲੇ ਦੀ ਮੰਜੀ ਤੇ ਜਾ ਕੇ ਬਹਿਣਗੇ। ਅਸੀਂ ਵੀ ਖੁਸ਼ ਹੋ ਜਾਂਦੇ, ਸਾਡਾ ਲੀਡਰ ਤੇ ਬੜਾ ਡਾਊਨ ਟੂ ਅਰਥ ਹੈ। ਹੁਣ ਲੱਭ ਕੇ ਵਿਖਾਓ ਡਾਊਨ ਟੂ ਅਰਥ। ਬੋਲੋ ਭਾਈ। ਜਦੋਂ ਛੱਬੀ ਐਂਡ ਹੋਏਗਾ ਉਦੋਂ ਆਉਣਗੇ ਤੁਹਾਡੇ ਕੋਲ, ਫਿਰ ਫਿਰ ਤੁਹਾਡੇ ਟਿਊਬਵੈੱਲ ਤੇ ਰੋਟੀਆਂ ਖਾਣਗੇ, ਫਿਰ ਤੁਹਾਡੇ ਜਵਾਕਾਂ ਦੀਆਂ ਨਲੀਆਂ ਵੀ ਸਾਫ਼ ਕਰਨਗੇ। ਹੁਣ ਗੁਰੂ ਸਾਹਿਬ ਜੀ ਨੇ ਵੋਟਾਂ ਕਰਕੇ ਨਹੀਂ ਸੀ ਆਮ ਬੰਦਿਆਂ ਨੂੰ ਪਿਆਰ ਕੀਤਾ, ਆਮ ਬੰਦਿਆਂ ਦੇ ਨਾਲ ਖਲੋਤੇ, ਕਹਿੰਦੇ ਆਓ ਆਪਾਂ ਤੁਰੀਏ। ਜਿਵੇਂ ਪੋਲੀਟੀਕਲ ਲੋਕ ਵੋਟਾਂ ਵੇਲੇ ਮਾਤੜ ਦੇ ਕੋਲ ਜਾਂਦੇ ਆ, ਮੈਂ ਨਾ ਪੋਲੀਟੀਕਲ ਤੇ ਫੇਰ ਵੀ ਚੰਗੇ, ਵੋਟਾਂ ਵੇਲੇ ਤੇ ਮਾਤੜ ਕੋਲ ਚੱਲ ਜਾਂਦੇ ਆ, ਡੇਰੇਦਾਰ ਤਾਂ ਮਾਤੜ ਨੂੰ ਵਰਤਦੇ ਹੀ ਆ।